ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਬਰਗਾੜੀ ਬਹਿਬਲ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਕਮਿਸ਼ਨ ਕਾਇਮ ਕਰਨ ਦੇ ਫਰਜ਼ ਨੂੰ ਨਿਭਾਉਂਦਿਆਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਪੰਜਾਬ ਵਿਧਾਨ ਸਭਾ ਵਿੱਚ ਪੇਸ਼ ਕੀਤੀ ਗਈ ਸੀ ਅਤੇ ਬੇਅਦਬੀ ਕਾਂਡ ਤੇ ਗੋਲੀ ਕਾਂਡ ਵਿੱਚ ਕਸੂਰਵਾਰ ਲੋਕਾਂ ਨੂੰ ਜਲਦੀ ਹੀ ਕਮਿਸ਼ਨ ਦੀ ਰਿਪੋਰਟ ਮੁਤਾਬਕ ਸਜ਼ਾ ਦਿਵਾਏ ਜਾਣ ਦਾ ਐਲਾਨ ਕੀਤਾ ਸੀ। ਇਸ ਤੋਂ ਪਹਿਲਾਂ ਸੁਨੀਲ ਜਾਖੜ ਅਤੇ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ, ਬਲਬੀਰ ਸਿੰਘ ਸਿੱਧੂ, ਸੁਖਜਿੰਦਰ ਸਿੰਘ ਰੰਧਾਵਾ, ਸਾਧੂ ਸਿੰਘ ਧਰਮਸੋਤ ਆਦਿ ਮੰਤਰੀਆਂ ਨੇ ਵੱਡੀ ਗਿਣਤੀ ਵਿੱਚ ਵਿਧਾਇਕਾਂ ਨਾਲ ਬੇਅਦਬੀ ਕਾਂਡ ਨਾਲ ਸੰਬੰਧਿਤ ਉਹਨਾਂ ਪਿੰਡਾਂ ਦਾ ਵੀ ਦੌਰਾ ਕੀਤਾ, ਜਿੱਥੇ ਉਸ ਸਮੇਂ ਪੁਲਿਸ ਵੱਲੋਂ ਹਾਕਮ ਧਿਰ ਦੀ ਸ਼ਹਿ ਤੇ ਬੇਕਸੂਰ ਲੋਕਾਂ ਤੇ ਅਣਮਨੁੱਖੀ ਤਸ਼ੱਦਦ ਕੀਤਾ ਗਿਆ। ਉਹਨਾਂ ਵੱਲੋਂ ਪੰਜਗਰਾਈ ਖੁਰਦ, ਬੁਰਜ ਜਵਾਹਰ ਸਿੰਘ ਵਾਲਾ ਅਤੇ ਬਹਿਬਲ ਕਲਾਂ ਆਦਿ ਪਿੰਡਾਂ ਦਾ ਦੌਰਾ ਕੀਤਾ। ਵੱਡੇ ਜਨਤਕ ਇਕੱਠ ਨੂੰ ਸੰਬੋਧਨ ਵੀ ਕੀਤਾ ਗਿਆ। ਉਹਨਾਂ ਕਿਹਾ ਕਿ ਪੰਜਾਬ ਵਿੱਚ ਚੋਣ ਜ਼ਾਬਤਾ ਖਤਮ ਹੋਣ ਮਗਰੋਂ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਦੇ ਗ੍ਰੰਥੀ ਨੂੰ ਪੰਜ ਲੱਖ ਰੁਪਏ ਅਤੇ ਪਿੰਡ ਪੰਜਗਰਾਈ ਖੁਰਦ ਨਾਲ ਸੰਬੰਧਿਤ ਤਸ਼ੱਦਦ ਦਾ ਸ਼ਿਕਾਰ ਦੋ ਨੌਜਵਾਨਾਂ ਨੂੰ ਪੰਦਰਾਂ ਲੱਖ ਰੁਪਏ ਅਤੇ ਰੋਜ਼ਗਾਰ ਮੁਹੱਈਆ ਕਰਵਾਇਆ ਜਾਏਗਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੰਜਾਬ ਕਾਂਗਰਸ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਦੋ ਹਜ਼ਾਰ ਪੰਦਰਾਂ ਵਿੱਚ ਵਾਪਰੇ ਦੁਖਦਾਈ ਬੇਅਦਬੀ ਕਾਂਡ ਸਮੇਂ ਬਾਦਲ ਸਰਕਾਰ ਨੇ ਪੂਰੀ ਨਾਸਮਝੀ ਦਾ ਪ੍ਰਗਟਾਵਾ ਕੀਤਾ ਅਤੇ ਦੋਸ਼ੀਆਂ ਦਾ ਪਤਾ ਲੱਗ ਜਾਣ ਦੇ ਬਾਵਜੂਦ ਵੀ ਉਹਨਾਂ ਵਿਰੁੱਧ ਕੋਈ ਕਾਰਵਾਈ ਨਾ ਕੀਤੀ। ਉਹਨਾਂ ਕਿਹਾ ਕਿ ਅਕਤੂਬਰ ਦੋ ਹਜ਼ਾਰ ਪੰਦਰਾਂ ਵਿੱਚ ਕੋਟਕਪੂਰਾ ਅਤੇ ਬਹਿਬਲ ਕਲਾਂ ਵਿੱਚ ਸ਼ਾਂਤਮਈ ਢੰਗ ਨਾਲ ਰੋਸ ਪ੍ਰਗਟ ਕਰ ਰਹੇ ਲੋਕਾਂ ਤੇ ਪੁਲਿਸ ਨੇ ਅੰਨ੍ਹੇਵਾਹ ਤਸ਼ੱਦਦ ਕੀਤਾ ਅਤੇ ਗੋਲੀਆਂ ਚਲਾਈਆਂ, ਜਿਸ ਨਾਲ ਦੋ ਨੌਜਵਾਨਾਂ ਦੀ ਮੌਤ ਹੋ ਗਈ ਸੀ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਇਸ ਸੰਬੰਧੀ ਕਾਇਮ ਕੀਤੇ ਗਏ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੇ ਆਪਣੀ ਰਿਪੋਰਟ ਵਿੱਚ ਸਾਫ਼ ਲਿਖਿਆ ਕਿ ਉਸ ਸਮੇਂ ਦੇ ਮੁੱਖ ਮੰਤਰੀ, ਉਪ ਮੁੱਖ ਮੰਤਰੀ, ਡੀਜੀਪੀ ਸਮੇਤ ਉੱਚ ਸਿਵਲ ਅਤੇ ਪੁਲਿਸ ਅਧਿਕਾਰੀਆਂ ਨੂੰ ਵੀ ਬੇਅਦਬੀ ਅਤੇ ਗੋਲੀਕਾਂਡ ਦੀਆਂ ਘਟਨਾਵਾਂ ਬਾਰੇ ਪੂਰੀ ਜਾਣਕਾਰੀ ਸੀ। ਪੁਲਿਸ ਨੇ ਹਾਕਮ ਧਿਰ ਦੇ ਕਹਿਣ ਤੇ ਨਿਹੱਥੇ ਲੋਕਾਂ ਤੇ ਗੋਲੀਆਂ ਚਲਾਈਆਂ। ਉਹਨਾਂ ਕਿਹਾ ਕਿ ਸੁਖਬੀਰ ਦੇ ਕਹਿਣ ਤੇ ਹੀ ਅਕਾਲ ਤਖਤ ਦੇ ਜਥੇਦਾਰਾਂ ਅਤੇ ਸ਼੍ਰੋਮਣੀ ਕਮੇਟੀ ਵੱਲੋਂ ਡੇਰਾ ਸਿਰਸਾ ਦੇ ਮੁਖੀ ਨੂੰ ਮੁਆਫੀ ਦਿੱਤੀ ਗਈ। ਉਸ ਦੀ ਫਿਲਮ ਪੰਜਾਬ ਵਿੱਚ ਚਲਾਉਣ ਲਈ ਅਜਿਹਾ ਵਰਤਾਰਾ ਕੀਤਾ ਗਿਆ ਕਿਉਂਕਿ ਉਸ ਫਿਲਮ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦਾ ਵੀ ਹਿੱਸਾ ਸੀ। ਉਹਨਾਂ ਦੋਸ਼ ਲਗਾਇਆ ਕਿ ਬਾਦਲ ਪਰਿਵਾਰ ਨੇ ਪੰਜਾਬ ਦੇ ਲੋਕਾਂ ਨਾਲ ਸਭ ਤੋਂ ਵੱਡਾ ਧੋਖਾ ਕੀਤਾ ਹੈ।
ਟੋਟਲ ਇੱਕ ਸੌ ਤੇਈ ਗੱਡੀਆਂ ਰੋਕੀਆਂ ਗਈਆਂ ਉਹਨਾਂ ਦਿਨਾਂ ਦੇ ਅੰਦਰ, ਪਰ ਕਿਤੇ ਵੀ ਰਾਤ ਨੂੰ ਦੋ ਵਜੇ ਮੁੱਖ ਮੰਤਰੀ ਸਾਹਿਬ ਨੂੰ ਕਿਤੇ ਕਿਸੇ ਨਾਲ ਗੱਲਬਾਤ ਨਹੀਂ ਕਰਨੀ ਪਈ, ਕਿਉਂਕਿ ਅਮਨ ਸ਼ਾਂਤੀ ਸੀਗੀ, ਆਪਣਾ ਧਰਨਾ ਸ਼ਾਂਤੀਪੂਰਵਕ ਚੱਲ ਰਿਹਾ ਸੀ। ਫਿਰ ਇਹ ਜੀ ਕੀ ਕਾਰਨ ਸੀਗਾ? ਉਹ ਕਾਰਨ ਸੀਗਾ, ਜਦੋਂ ਮੈਂ ਸਰਦਾਰ ਸੁਖਬੀਰ ਸਿੰਘ ਜੀ ਨੂੰ ਇਨਸਾਨ ਕਹਿਣਾ, ਉਹ ਅਕਾਲੀ ਤੋਂ ਇਨਸਾਨ ਕਦੋਂ ਹੋਏ? ਉਹ ਇਸ ਕਰਕੇ ਹੋਏ ਕਿਉਂਕਿ ਉਹਨਾਂ ਦਾ ਉਸ ਫਿਲਮ ਦੇ ਅੰਦਰ ਜਿਹੜੀ ਅਠਾਰਾਂ ਤਰੀਕ ਨੂੰ ਰਿਲੀਜ਼ ਹੋਈ ਸੀਗੀ ਸਰਸੇ ਵਾਲਿਆਂ ਦੀ, ਉਹਦੇ ਅੰਦਰ ਉਹਨਾਂ ਦੇ ਫਾਈਨੈਂਸ਼ੀਅਲ ਇੰਟਰਸਟ ਸੀਗੇ। ਲੋਕਾਂ ਦਾ ਮੰਨਣਾ ਵੀ ਰਾਜਨੀਤਿਕ ਤੌਰ ਤੇ ਕੀਤੇ ਗਏ, ਮੇਰਾ ਮੰਨਣਾ ਉਹਨਾਂ ਨੇ ਪੈਸੇ ਕਰਕੇ ਕੀਤਾ। ਸੌ ਕਰੋੜ ਉਹਦੇ ਵਿੱਚ ਮੇਰਾ ਮੰਨਣਾ ਹੋ ਸਕਦਾ ਉਸ ਤੋਂ ਵੀ ਫਾਲਤੂ ਹੋਵੇ। ਜਲਾਲ ਸਾਹਿਬ ਦਾ ਜਿਹੜਾ ਬਿਆਨ ਸੀਗਾ ਸੌ ਕਰੋੜ ਰੁਪਏ ਲੈਣ, ਕਿਉਂਕਿ ਤਿੰਨ ਸੌ ਕਰੋੜ ਰੁਪਏ ਦਾ ਉਹਨੇ ਬਿਜ਼ਨਸ ਕਰਨਾ ਸੀਗਾ, ਉਸ 'ਚ ਸੌ ਉਹਨਾਂ ਦਾ ਜਿਹੜਾ ਨਾਰਮਲ ਪੈਮਾਨਾ ਸੀਗਾ, ਜੋ ਵੀ ਇੱਥੇ ਬਿਜ਼ਨਸ ਕਰਦਾ ਸੀ ਉਹਦੇ 'ਚ ਪੰਜਾਹ ਪਰਸੈਂਟ ਰੱਖਦੇ ਸੀ। ਮੇਰਾ ਮੰਨਣਾ ਡੇਢ ਸੌ ਕਰੋੜ ਰੁਪਈਆ, ਪਰੰਤੂ ਜੋ ਵੀ ਲਿਆ ਦਿਆ ਪੈਸੇ ਕਰਕੇ ਉਹਨਾਂ ਨੇ ਸੌਦਾ ਕੀਤਾ। ਤਾਰੀਖ ਜਿਹੜੀ ਹੈ ਮੈਂ ਤੁਹਾਡੇ ਰਾਹੀਂ ਪਬਲਿਕ ਨੂੰ ਦੱਸਣਾ ਚਾਹਨਾ, ਚੌਵੀ ਸੈਪਟੈਂਬਰ ਦੋ ਹਜ਼ਾਰ ਪੰਦਰਾਂ ਨੂੰ ਮਾਫੀ ਦਿੱਤੀ ਗਈ ਸਰਸੇ ਡੇਰੇ ਵਾਲੇ ਮੁਖੀ ਨੂੰ। ਚੌਵੀ ਸਤੰਬਰ ਵੀਰਵਾਰ ਸੀਗਾ। ਮੱਕੜ ਸਾਹਿਬ ਜਦੋਂ ਉਦੋਂ ਦੇ ਡੀ ਡੀਜੀ ਐਸਜੀਪੀਸੀ ਦੇ ਪ੍ਰਧਾਨ ਸੀਗੇ, ਉਹਨਾਂ ਦਾ ਕਹਿਣਾ ਹੈ ਵੀ ਮੈਨੂੰ ਚੌਵੀ ਤਰੀਕ ਨੂੰ ਸੁਬਾਹ ਸੁਖਬੀਰ ਜੀ ਨੇ ਦੱਸਿਆ ਤੇ ਮੈਂ ਉਹਨਾਂ ਨੂੰ ਰੋਕਿਆ ਵੀ ਆਹ ਕੰਮ ਨਾ ਕਰੋ, ਸਲਾਹ ਕਰ ਲਓ, ਦੋ ਚਾਰ ਦਿਨ ਰੋਕੋ। ਪਰ ਉਸੇ ਦਿਨ ਦੁਪਹਿਰ ਨੂੰ ਉਹਨਾਂ ਨੇ ਮਾਫੀਨਾਮਾ ਕਰਵਾਤਾ। ਇਸ ਕਰਕੇ ਕਰਾਤਾ ਕਿਉਂਕਿ ਫਿਲਮ ਸ਼ੁੱਕਰਵਾਰ ਨੂੰ ਰਿਲੀਜ਼ ਹੁੰਦੀ ਹੈ। ਨਾਨਕਸ਼ਾਹੀ ਕੈਲੰਡਰ ਜਾਂ ਕੋਈ ਹੋਰ ਕੈਲੰਡਰ ਦੇ ਝਗੜੇ ਦਾ ਅਗਰ ਪੰਥਕ ਪਾਰਟੀ ਦੇ ਨੇਤਾ ਗੱਲ ਕਰਨ ਤਾਂ ਸਮਝ 'ਚ ਆਉਂਦੀ ਹੈ। ਰੌਲਾ ਬਾਲੀਵੁੱਡ ਦੇ ਕੈਲੰਡਰ ਨੂੰ ਲੈ ਕੇ ਸੀਗਾ, ਕਿਉਂਕਿ ਅਗਰ ਫਿਲਮ ਵੀ ਸ਼ੁੱਕਰਵਾਰ ਨੂੰ ਨਾ ਰਿਲੀਜ਼ ਹੁੰਦੀ ਤਾਂ ਇੱਕ ਹਫ਼ਤਾ ਖਰਾਬ ਹੋ ਜਾਣਾ ਸੀ। ਉਸ ਹਫ਼ਤੇ ਦੇ ਅੰਦਰ ਰਿਕਾਰਡ ਕਢਾ ਕੇ ਦੇਖੋ, ਉਸ ਫਿਲਮ ਨੇ ਇੱਕ ਸੌ ਚਾਰ ਕਰੋੜ ਰੁਪਏ ਦਾ ਬਿਜ਼ਨਸ ਕੀਤਾ। ਉਹਨੂੰ ਸੁਰੱਖਿਅਤ ਰੱਖਣ ਵਾਸਤੇ ਸਰਦਾਰ ਸੁਖਬੀਰ ਸਿੰਘ ਜੀ ਇੰਸਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਅੱਗ ਲਾਈ। ਜਿੱਥੇ ਕੋਈ ਝਗੜਾ ਨਹੀਂ ਸੀ, ਉੱਥੇ ਉਸ ਅਹੰਕਾਰ ਦੇ ਅੰਦਰ, ਬਹਿਬਲ ਕਲਾਂ ਕਾਂਡ ਦੇ ਅੰਦਰ ਉਸ ਸੁਖਬੀਰ ਸਿੰਘ ਬਾਦਲ ਜੀ ਨੂੰ ਜਵਾਬ ਦੇਣਾ ਪਊਗਾ। ਚਾਹੇ ਆ ਕੇ ਫਰੀਦਕੋਟ ਬੜਕਾ ਮਾਰ ਕੇ ਜਾਂਦੇ ਰਹਿਣ, ਚਾਹੇ ਅਬੋਹਰ ਜਾ ਕੇ ਬੜਕਾ ਮਾਰ ਦੇਣ, ਜਵਾਬ ਤੋਂ ਨਹੀਂ ਭੱਜ ਸਕਦੇ। ਜਿਵੇਂ ਫਿਲਮ ਆਈ ਸੀ ਕਿ ਭਾਗ ਮਿਲਖਾ ਭਾਗ, ਸੁਖਬੀਰ ਜੀ ਭੱਜ ਨਹੀਂ ਸਕਦੇ। ਮੈਂ ਨਾਂ ਨਹੀਂ ਲੈਣਾ ਚਾਹੁੰਦਾ ਛੋਟਾ, ਉਹ ਉਹਨਾਂ ਨੂੰ ਮੁਬਾਰਕ ਹੋਏ ਕਿਸੇ ਨੂੰ ਸੁਨੀਲ ਨੂੰ ਛੋਟਾ ਨਾਂ ਲੈ ਕੇ ਬੋਲਣ, ਪਰ ਤੁਹਾਨੂੰ ਪਤਾ ਹੈ ਵੀ ਭਾਗ ਭਾਗ ਕਿੱਥੇ ਤਾਈਂ ਭੱਜਦੇ ਐ, ਲੋਕ ਦੇਖਣਗੇ, ਭੱਜਣਾ ਪਊਗਾ ਪਰ ਜਵਾਬ ਦੇਣਾ ਪਊਗਾ। ਉਹ ਸੁਖਬੀਰ ਸਿੰਘ ਇਨਸਾਨ ਜਿਹੜੇ ਕਹਿੰਦੇ ਸੀਗੇ ਦਸ ਸਾਲ ਦੇ ਅੰਦਰ ਸਰਦਾਰ ਸੁਖਬੀਰ ਸਿੰਘ ਦਾ ਐਡਾ ਕੰਟਰੋਲ ਹੈ ਐਡਮਿਨਿਸਟ੍ਰੇਸ਼ਨ ਦੇ ਅੰਦਰ, ਪੰਜਾਬ ਦੇ ਅੰਦਰ ਅਗਰ ਚਿੜੀ ਵੀ ਫੰਗ ਮਾਰਦੀ ਹੈ ਤਾਂ ਉਹਨਾਂ ਤੋਂ ਪੁੱਛ ਕੇ ਮਾਰਦੀ ਹੈ, ਉੱਥੇ ਫਿਰ ਗੋਲੀ ਕਿਵੇਂ ਚੱਲੀ? ਕਿਸ ਤਰ੍ਹਾਂ ਸੁਖਬੀਰ ਜੀ ਉਸ ਜ਼ਿੰਮੇਵਾਰੀ ਤੋਂ ਭੱਜ ਸਕਦੇ ਹੈ? ਉਸ ਦਿਨ ਰਾਤ ਨੂੰ ਜਿਹੜੀ ਗੱਲ ਹੋਈ ਹੈ, ਚਾਹੇ ਸਰਦਾਰ ਸੁਖਬੀਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜ਼ਿੰਮੇਵਾਰੀ ਆਪਣੇ ਤੇ ਲੈਣ ਜਾਂ ਡੀਜੀਪੀ ਤੇ ਪਾਣ, ਮੇਰਾ ਮੰਨਣਾ ਹੈ ਉਹ ਦਿਨ ਸਰਦਾਰ ਸੁਖਬੀਰ ਸਿੰਘ ਜੀ ਇਨਸਾਨ ਨੇ ਡੀਜੀਪੀ ਨੂੰ ਕਿਹਾ, ਜਿਹੜੇ ਅੱਜ ਕੱਲ੍ਹ ਇਹਨਾਂ ਦਾ ਮੋਟਾ ਹੈ, ਠੋਕੋ ਉਹਨਾਂ ਨੂੰ। That was the order given, ਉਹਨਾਂ ਨੂੰ ਠੋਕੋ ਉਥੋਂ, ਮੇਰੇ ਬਿਜ਼ਨਸ ਦੇ ਵਿੱਚ ਵੱਧ ਉਸ 'ਚ ਦਖਲ ਪੈ ਰਿਹਾ, ਉਹ ਵਿਘਨ ਪਾ ਰਹੇ ਹੈ। ਉਹ ਜਿਹੜਾ ਉਹਨਾਂ ਨੇ ਆਪਣਾ ਕੰਮ ਚਲਾ ਰੱਖਿਆ ਸੀਗਾ, ਇੱਕ ਇੱਕ ਦਿਨ ਜਿਹੜਾ ਫਿਲਮ ਦਾ ਖਰਾਬ ਹੋ ਰਿਹਾ ਸੀਗਾ, ਉਹਦੇ ਚੋਂ ਪੈਸਾ ਉਹਨਾਂ ਨੂੰ ਜਿਹੜਾ ਜਾਣਾ ਸੀ ਉਹ ਖਰਾਬ ਹੋ ਰਿਹਾ ਸੀ। ਉਹ ਜਿਹੜੇ ਆਰਡਰ ਦਿੱਤੇ ਹੈ ਇਸ ਆਦਮੀ ਨੇ, ਇਸ ਕਰਕੇ ਦਿੱਤੇ ਹੈ ਕਿਉਂਕਿ ਅੱਜ ਦੇ ਦਿਨ ਸਰਦਾਰ ਸੁਖਬੀਰ ਸਿੰਘ ਜੀ ਇਨਸਾਨ, ਪਿਛਲਾ ਤੁਸੀਂ ਡੇਢ ਸਾਲ ਕੱਢ ਕੇ ਦੇਖ ਲਓ ਤਾਂ ਖਾਸ ਕਰਕੇ ਜਿੱਦਣ ਆ ਸਤਾਈ ਤਰੀਕ ਨੂੰ ਰਿਪੋਰਟ ਪੇਸ਼ ਹੋਈ ਹੈ, ਉਸ ਦਿਨ ਦਾ ਤਿੰਨ ਇਹਨਾਂ ਦੇ ਮੂਲ ਮੰਤਰ ਹੈ ਇਹਨਾਂ ਨੇ ਲਿਆ, ਟੰਗ ਦੂੰਗਾ, ਲਟਕਾ ਦੂੰਗਾ, ਠੋਕ ਦੂੰਗਾ। ਇਹ ਇਹਨਾਂ ਦਾ ਵਿਜ਼ਨ ਹੈ, ਇਹ ਇਹਨਾਂ ਦਾ ਏਜੰਡਾ ਹੈ। ਇਹ ਏਜੰਡਾ ਇਹਨਾਂ ਨੇ ਉਸ ਦਿਨ ਰਾਤ ਨੂੰ ਤੇਰਾਂ ਚੌਦਾਂ ਦੀ ਅਕਤੂਬਰ ਦੀ ਰਾਤ ਨੂੰ ਆਪਣੇ ਡੀਜੀਪੀ ਨੂੰ ਕਿਹਾ ਉਹਨਾਂ ਨੂੰ ਠੋਕੋ, ਮੈਨੂੰ ਨਹੀਂ ਪਤਾ ਕਿਵੇਂ ਕਰੋਗੇ, ਜਿਹਦਾ ਨਤੀਜਾ ਹੈ ਇੱਥੇ ਲੋਕ ਹੋਏ। ਤੇ ਕਿੰਨਾ ਹੀ ਭੱਜ ਲੈਣ ਸੁਖਬੀਰ ਜੀ, ਭਾਗ ਮਿਲਖਾ ਭਾਗ, ਜਵਾਬ ਦੇਣਾ ਪਊਗਾ, ਲੋਕ ਉਸ ਗੱਲ ਤੋਂ ਜਵਾਬ ਮੰਗਣਗੇ। ਤੇ ਅਸੀਂ ਜਿਹੜਾ ਕੈਪਟਨ ਸਾਹਿਬ ਨੇ ਅਹਿਦ ਚੱਕਿਆ, ਜਿਹੜੇ ਇਸ ਜਿਨ੍ਹਾਂ ਨੇ ਆ ਘਾਣ ਕੀਤਾ ਉਹਨਾਂ ਲੋਕਾਂ ਤੇ ਜ਼ਿੰਮੇਵਾਰੀ ਬਣੂਗੀ। ਢੀਂਡਸਾ ਸਾਹਿਬ, ਇੱਕ ਮੈਂ ਆਖਰੀ ਖਤਮ ਕਰ ਦਿਆਂ, ਉਸ ਤੇ ਵੀ ਸਵਾਲ ਪੁੱਛ ਲਿਓ। ਢੀਂਡਸਾ ਸਾਹਿਬ ਦਾ ਬਿਆਨ ਆਇਆ ਪਰਸੋਂ, ਕਿ ਜਥੇਦਾਰ ਅਕਾਲ ਤਖਤ ਦੇ ਜਥੇ ਜਥੇਦਾਰ ਸਾਹਿਬ ਨੂੰ ਬਦਲਿਆ ਜਾਵੇ। ਦੇਖੋ, ਧਰਮ ਦੇ ਮਸਲਿਆਂ 'ਚ ਮੈਂ ਦਖਲ ਨਹੀਂ ਦਿੰਦਾ, ਪਰ ਇੱਕ ਆਮ ਪੰਜਾਬੀ ਹੈ ਜਿਹੜਾ ਪੁੱਛਦਾ ਹੈ ਵੀ ਜਥੇਦਾਰ ਸਾਹਿਬ ਨੂੰ ਕਿਉਂ ਬਦਲਿਆ ਜਾਵੇ, ਸਿਰਫ ਇਸ ਕਰਕੇ ਕਿ ਉਹਨਾਂ ਨੇ ਡੇਰੇ ਵਾਲੇ ਮੁਖੀ ਨੂੰ ਮਾਫੀਨਾਮਾ ਦੇਤਾ। ਮੇਰਾ ਮੰਨਣਾ ਹੈ ਜੀ, ਸਰਦਾਰ ਅਵਤਾਰ ਸਿੰਘ ਮੱਕੜ ਜਿਹੜੇ ਐਸਜੀਪੀਸੀ ਦੇ ਪ੍ਰਧਾਨ, ਉਹਨਾਂ ਦੇ ਬਿਆਨ ਹੈ ਵੀ ਸਾਡੇ ਤੋਂ ਆ ਦਵਾਏ ਗਏ ਆਰਡਰ, ਫਿਰ ਕਿਉਂ ਨਹੀਂ ਉਹਨਾਂ ਤੋਂ ਅਸਤੀਫਾ ਮੰਗਿਆ ਜਾਵੇ ਜਿਨ੍ਹਾਂ ਨੇ ਆਰਡਰ ਦਿੱਤੇ ਸੀ ਮਾਫੀਨਾਮੇ ਦੇ? ਲੋਕ ਪੁੱਛਣਗੇ, ਲੋਕਾਂ ਨੂੰ ਜਵਾਬ ਦੇਣਾ ਪਊਗਾ, ਸਰਦਾਰ ਸੁਖਬੀਰ ਸਿੰਘ ਜੀ ਇੰਸਾ ਨੂੰ ਕਿਉਂ ਆਰਡਰ ਇਹਨਾਂ ਨੇ ਕੀਤਾ, ਕਿਉਂ ਉਹਨਾਂ ਤੋਂ ਅਸਤੀਫਾ ਲਿਆ ਜਾਵੇ? ਅੱਜ ਮਾਸਟਰ ਤਾਰਾ ਸਿੰਘ ਜੀ ਦੀ ਗ੍ਰੈਂਡ ਡਾਟਰ ਜਿਹੜੀ ਪੋਤੀ ਹੈ ਬੀਬਾ ਕਿਰਨਜੋਤ ਕੌਰ ਨੇ ਆ ਜਿਹੜੀ ਗੱਲ ਕੀਤੀ ਹੈ ਵੀ ਜਿਹੜੇ ਬੰਦਿਆਂ ਨੇ ਧਰਮ ਵੇਚਿਆ ਪੈਸਾ ਕਰਕੇ, ਜਿਹੜਾ ਨੇ ਪੰਥ ਦਾ ਸੌਦਾ ਕਰ ਲਿਆ ਫਿਲਮ ਚਲਾਉਣ ਵਾਸਤੇ, ਉਹਨਾਂ ਲੋਕਾਂ ਨੂੰ ਅਕਾਲੀ ਜਿਹੜੀ ਪੰਥਕ ਪਾਰਟੀ ਹੈ ਉਹਦੇ ਪ੍ਰਧਾਨ ਰਹਿਣ ਦਾ ਕੋਈ ਅਧਿਕਾਰ ਨਹੀਂ ਬਣਦਾ। ਮੈਂ ਸਮਝਦਾ ਵੀ ਸਰਦਾਰ ਢੀਂਡਸਾ ਸਾਹਿਬ ਨੂੰ, ਭੁੰਦੜ ਸਾਹਿਬ ਨੂੰ, ਬ੍ਰਹਮਪੁਰਾ ਸਾਹਿਬ ਨੂੰ, ਜਿੰਨੇ ਵੀ ਇਸ ਦੇ ਆਗੂ ਹੈ, ਇਹਨਾਂ ਸਾਰਿਆਂ ਨੂੰ ਕਰੜੇ ਹੋ ਕੇ ਆਹ ਕਦਮ ਲੈਣਾ ਪਊਗਾ ਤੇ ਪੰਜਾਬ ਦੀ ਅਮਨ ਸ਼ਾਂਤੀ ਬਣਾਏ ਰੱਖਣ ਵਾਸਤੇ ਉਹਨਾਂ ਨੂੰ ਆਪਣਾ ਸਹਿਯੋਗ ਪਾਉਣਾ ਪਊਗਾ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਪੰਜਾਬ ਸਰਕਾਰ ਕੈਪਟਨ ਅਮਰਿੰਦਰ ਸਿੰਘ ਜੀ ਤਰਫ ਤੋਂ ਆਹ ਆਸ਼ਵਾਸਨ ਦਿਵਾਉਣਾ ਚਾਹੁੰਦੇ ਹਾਂ ਵੀ ਜਿਨ੍ਹਾਂ ਨੇ ਵੀ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਸਤੇ ਇਹ ਜੀ ਗੰਦੀ ਤੇ ਘਟੀਆ ਸਾਜ਼ਿਸ਼ ਰਚੀ ਹੈ, ਉਹਨਾਂ ਨੂੰ ਸਜ਼ਾ ਦਵਾਉ ਦਵਾਈ ਜਾਊਗੀ ਤੇ ਬੜੀ ਸ਼ੀਘਰ ਹੀ ਦਵਾਈ ਜਾਊਗੀ। Thank you sir.
ਸਿੱਟ ਸਿੱਟ ਕਦੋਂ ਬਣੇਗਾ ਸਿੱਟ ਵਾਸਤੇ?
ਬੜਾ ਛੇ ਨਾ ਕੱਲੀ ਸਿੱਟ ਨੂੰ ਛੱਡੋ, ਤੁਸੀਂ ਅੰਬ ਖਾਣ ਦੀ ਗੱਲ ਕਰੋ, ਗੁਠਲੀਆਂ ਕਿਉਂ ਪੇੜ ਕਿਉਂ ਗਿਣੀ ਜਾਂਦੇ ਹੋ?
ਤੇ ਕਿਉਂਕਿ ਸਿੱਟ
ਉਹਨਾਂ ਨੂੰ ਸਿੱਟ ਵੀ ਬਣੂਗੀ, ਸਜ਼ਾ ਵੀ ਹੋਊਗੀ ਆਣੇ ਆਉਣ ਵਾਲੇ ਦਿਨਾਂ 'ਚ। ਹੌਸਲਾ ਰੱਖੋ। ਲੋਕ ਕਹਿੰਦੇ ਸੀ ਕਮਿਸ਼ਨ ਬਣਿਆ, ਰਿਪੋਰਟ ਆਣੀ ਨਹੀਂ, ਰਿਪੋਰਟ ਵੀ ਆ ਗਈ, ਜਨਤਕ ਵੀ ਹੋ ਗਈ। ਤੇ ਹੁਣ ਅਗਲਾ ਕਦਮ ਜਿਹੜਾ ਲੋਕਾਂ ਨੇ ਅੱਜ ਉੱਥੇ ਜੈਕਾਰੇ ਲਾ ਲਾ ਕੇ ਜਿਹੜੀ ਮੰਗ ਕੀਤੀ ਹੈ ਵੀ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਅੰਦਰ ਕਰੋ, ਉਹ ਵੀ ਅੰਦਰ ਬੜੇ ਛੇਤੀ ਹੋਣਗੇ।
ਪਰ ਅ, ਜੇ ਗੱਲ ਕੀਤੀ ਜਾਵੇ ਤੇ ਜੇ ਅ, ਬਾਦਲ ਸਾਹਿਬ ਦਾ ਨਾਂ ਸਾਹਮਣੇ ਆ ਰਿਹਾ, ਪਰ ਉਹਨਾਂ ਦੇ ਵਾਸਤੇ ਕਾਰਵਾਈ ਵੀ ਮੰਗ ਮੰਗ ਕੀਤੀ ਜਾਂਦੀ ਹੈ। ਸੁਖਬੀਰ ਬਾਦਲ ਕਹਿੰਦੇ ਆ ਕਿ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ 'ਚ ਬਾਦਲ ਸਾਹਿਬ ਦਾ ਨਾਂ ਹੀ ਨਹੀਂਗਾ।
ਫਿਰ ਪਾੜ ਕਿਉਂ ਰਹੇ ਹੈ? ਫਿਰ ਦੇਖੋ, ਅਕਾਲੀਆਂ ਨੂੰ ਫੈਸਲਾ ਕਰਨਾ ਪਊਗਾ ਵੀ ਜੇ ਉਹਨਾਂ ਦਾ ਨਾਂ ਹੀ ਹੈ ਨਹੀਂ, ਫਿਰ ਉਹਨੂੰ ਕਿਉਂ ਪਾੜੀ ਜਾਂਦੇ? ਫਿਰ ਕਹਿੰਦੇ ਨੇ ਰਿਜੈਕਟ ਕਰਤੀ, ਉਹਨਾਂ ਦਾ ਮਤਲਬ ਮੰਨਦੇ ਵੀ ਅਸੀਂ ਅਸੀਂ ਦੋਸ਼ੀ ਹਾਂ। ਬੌਂਦਲੇ ਫਿਰਦੇ ਸਨ, ਬੁਖਲਾਹਟ ਕਹਿ ਲਓ ਪੰਜਾਬੀ 'ਚ ਵਰਡ ਬੜਾ ਸਿੰਪਲ ਹੈ, ਬੌਂਦਲੇ ਫਿਰਦੇ ਆ ਜਿਸ ਕਿਸਮ ਦੇ ਆ, ਮੈਂ ਠੋਕ ਦੂੰਗਾ, ਮੈਂ ਟੰਗ ਦੂੰਗਾ, ਮੈਂ ਅੰਦਰ ਕਰ ਦੂੰਗਾ। ਦੇਖੋ, ਕਾਨੂੰਨ ਦੀ ਕਚਹਿਰੀ ਦੇ ਅੰਦਰ ਸਾਰੇ ਇੱਕ ਵਰਗੇ ਹੈ। ਰੱਸੀ ਜਲ ਗਈ ਬਲ ਨਹੀਂ ਗਿਆ। ਅੱਜ ਤਾਈਂ ਜਿਹੜੀ ਉਹ ਪੁਰਾਣਾ ਰਾਜ ਵਾਲਾ ਜਿਹੜੀ ਆ ਗਈ ਨਹੀਂ ਧੌਂਸ ਲੋਕਾਂ ਨੇ ਇਹਨਾਂ ਨੂੰ। ਜੋ ਅੱਜ ਇੱਥੇ ਹੋਇਆ ਮੰਦਭਾਗਾ ਹੋਇਆ, ਜੋ ਯੂਬਾ ਸਿਟੀ 'ਚ ਹੋਇਆ ਮੰਦਭਾਗਾ ਹੋਇਆ, ਜੋ ਨਿਊਯਾਰਕ 'ਚ ਹੋਇਆ ਮੰਦਭਾਗਾ ਹੋਇਆ। ਤਰਨਤਾਰਨ ਗਏ ਸੀ ਮੱਥਾ ਟੇਕਣ, ਮੈਂ ਉਹਨਾਂ ਜਿਹੜੇ ਸਤਿਕਾਰ ਕਮੇਟੀ ਜਿਹੜੇ ਉੱਥੇ ਸਤਿਕਾਰ ਲਈ ਖੜੇ ਸੀ, ਮੈਂ ਉਹਦੇ ਪੱਖ 'ਚ ਨਹੀਂ, ਪਰ ਐਡਾ ਅਹੰਕਾਰ ਵੀ ਮਾੜਾ ਹੈ ਸਰਦਾਰ ਸੁਖਬੀਰ ਸਿੰਘ ਜੀ ਇਨਸਾਨ ਵਾਸਤੇ ਵੀ ਲੋਕਾਂ ਨੂੰ ਜਿਹੜਾ ਗੁੱਸਾ ਹੈ, ਮਾਫੀ ਮੰਗ ਕੇ ਤਾਂ ਲੋਕ ਬਖਸ਼ ਦੇਣਗੇ, ਇਸ ਤਰ੍ਹਾਂ ਬਖਸ਼ੇ ਨਹੀਂ ਜਾਣ ਸਕਦੇ। ਅਹੰਕਾਰ ਨਹੀਂ
ਸਰ ਜਿਹੜੇ ਸਰ ਜਿਹੜੇ ਬੇਅਦਬੀ ਦੇ ਵਿੱਚ ਤੁਸੀਂ ਉਹਨਾਂ ਨੂੰ ਇਨਵੋਲਵਮੈਂਟ ਮੰਨਦੇ ਹੋ ਕਿ ਉਸ ਦੀ ਗੋਲੀ ਕਾਂਡ ਚ ਮੰਨਦੇ ਹੋ, ਕਿਸ ਚ ਮੰਨਦੇ ਹੋ ਤੁਸੀਂ ਬਾਦਲ ਨੂੰ?
ਜਾਖੜ ਇੱਕ
ਮੇਰਾ ਦੇਖੋ, ਮੇਰਾ ਮੰਨਣਾ ਹੈ ਜਦੋਂ ਇੱਕ ਜੂਨ ਦੋ ਹਜ਼ਾਰ ਪੰਦਰਾਂ 'ਚ ਪਹਿਲਾਂ ਜਦੋਂ ਸਰੂਪ ਚੋਰੀ ਹੋਇਆ ਪਾਵਨ ਗੁਰੂ ਗ੍ਰੰਥ ਸਾਹਿਬ ਦਾ, ਉਸ ਇਨਕੁਆਇਰੀ ਨੂੰ ਰੋਕਣ ਦੇ ਵਿੱਚ ਉਸ ਟਾਈਮ ਦੇ ਹੋਮ ਮਿਨਿਸਟਰ ਦੇ ਤੌਰ ਤੇ ਸਰਦਾਰ ਸੁਖਬੀਰ ਸਿੰਘ ਇੰਸਾਂ ਜੀ ਦਾ ਹੱਥ ਸੀਗਾ। ਕਿਸੇ ਨੂੰ ਦੇਖੋ, ਇਹਨਾਂ ਬੱਚਿਆਂ ਨੂੰ ਪੁੱਛੋ, ਇਹਨਾਂ ਨੂੰ ਇੰਟਰੋਗੇਟ ਕੀਤਾ ਗਿਆ। ਉੱਥੇ ਜਾ ਕੇ ਪਿੰਡ ਦੇ ਅੰਦਰ ਬੁਰਜ ਜਵਾਹਰ ਸਿੰਘ ਵਾਲਾ 'ਚ ਕਿਸੇ ਨੇ ਜਾ ਕੇ ਇਨਕੁਆਇਰੀ ਨਹੀਂ ਕੀਤੀ ਡੇਢ ਮਹੀਨੇ ਤਾਈਂ। ਐਸ I T ਬਣੀ ਪਰ ਕਿਸੇ ਨੇ ਜਾ ਕੇ ਇਨਕੁਆਇਰੀ ਨਹੀਂ ਕੀਤੀ, ਕਿਸੇ ਨੇ ਨਹੀਂ ਪੁੱਛਿਆ। ਫਿਲਮ ਦੇ ਪੋਸਟਰ ਪਾੜਨ ਦੇ ਤਾਂ ਪਰਚੇ ਹੋਏ ਹੈ, ਪਰੰਤੂ ਪਾਵਨ ਗੁਰੂ ਗ੍ਰੰਥ ਸਾਹਿਬ ਦੇ ਪਾੜਨ ਦੇ ਪਰਚੇ ਨਹੀਂ ਹੋਏ। ਇਹਨਾਂ ਨੂੰ ਗੁਰਸਿੱਖਾਂ ਨੂੰ ਫੜ ਕੇ ਦੇਖੋ, ਅੱਜ ਬਹੁਤ ਵੱਡੀ ਉੱਥੇ ਬੁਰਜ ਜਵਾਹਰ ਸਿੰਘ ਵਾਲੇ ਦੇ ਅੰਦਰ ਸੰਗਤ ਨੇ ਗੱਲ ਕੀਤੀ। ਉਹ ਕਹਿੰਦਾ ਸਾਡਾ ਆਹ ਨਹੀਂ ਕਹਿਣਾ ਵੀ ਤੁਸੀਂ ਕਿਸੇ ਗੁਰਸਿੱਖ ਨੂੰ ਪਕੜੋ ਜਾਂ ਕਿਸੇ ਪ੍ਰੇਮੀ ਨੂੰ ਪਕੜੋ ਜਾਂ ਕਿਸੇ ਫਲਾਣੀ ਜਾਤੀ ਦੇ ਬੰਦੇ ਨੂੰ ਪਕੜੋ, ਸਾਨੂੰ ਤਾਂ ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਪਕੜ ਕੇ ਦਿਓ। ਲੋਕਾਂ ਦਾ ਦੋਸ਼ੀ ਸੀਗਾ, ਪਰ ਇਹਨਾਂ ਦੇ ਉੱਤੇ ਇੱਕ ਨੋਟਾਂ ਦਾ ਜਿਹੜਾ ਲੋਕ ਕਹਿੰਦੇ ਵੋਟਾਂ ਵਾਸਤੇ ਕੀਤਾ, ਮੈਂ ਕਹਿੰਦਾ ਸਰਦਾਰ ਸੁਖਬੀਰ ਸਿੰਘ ਜੀ ਇਨਸਾਨ ਨੇ ਨੋਟਾਂ ਵਾਸਤੇ ਕੀਤਾ। ਵੋਟਾਂ ਵਾਲੀ ਗੱਲ ਤਾਂ ਅਜੇ ਡੇਢ ਸਾਲ ਅੱਗੇ ਪਈ ਸੀ, ਉਹਨਾਂ ਨੂੰ ਕਦੋਂ ਤੋਂ ਮੈਂ ਦੇਖ ਲੂੰਗਾ। ਨੋਟਾਂ ਵਾਸਤੇ ਕੀਤਾ, ਉਹ ਜਿਹੜਾ ਗੁੱਸਾ ਹੈ ਇਹਨਾਂ ਨੂੰ ਝੇਲਣਾ ਪਊ।
ਜਾਖੜ ਸਾਹਿਬ, ਟਕਸਾਲੀ ਅਕਾਲੀ ਹਜੇ ਤੱਕ ਚੁੱਪ ਸੀ, ਚਾਹੇ ਅਵਤਾਰ ਸਿੰਘ ਮੱਕੜ ਦੀ ਗੱਲ ਕਰ ਲਈਏ, ਸੁਖਦੇਵ ਸਿੰਘ ਢੀਂਡਸਾ, ਪਰ ਹੁਣ ਕੀ ਲੱਗਦਾ ਤੁਹਾਨੂੰ ਕਿ ਉਹਨਾਂ ਦੇ ਜ਼ਮੀਰ ਜਾਗੀ, ਇਸ ਲਈ ਉਹ ਬੋਲਣ ਲੱਗ ਪਏ?
ਦੇਖੋ, ਜਿਹੜੀ ਹੈ ਬਾੜ ਖੇਤ ਨੂੰ ਖਾਣ ਲੱਗੀ ਸਭ। ਇਹ ਲੋਕ ਆਪਣੇ ਆਪ ਨੂੰ ਪੰਥ ਰਤਨ, ਪੰਥ ਦੇ ਰਾਖੇ ਤੇ ਪੰਥਕ ਪਾਰਟੀ ਦੇ ਹੈੱਡ ਜਿਹੜੇ ਸੀਗੇ, ਜਦੋਂ ਬਾੜ ਖੇਤ ਨੂੰ ਖਾਣ ਲੱਗ ਜੇ, ਮੈਨੂੰ ਸਮਝਦਾ ਢੀਂਡਸਾ ਸਾਹਿਬ, ਚਾਹੇ ਭੂੰਦੜ ਸਾਹਿਬ, ਚਾਹੇ ਅੱਜ ਕਿਰਨ ਕਿਰਨਜੀਤ ਕੌਰ ਜੀ ਦਾ ਬਿਆਨ ਆਇਆ, ਸਾਰਿਆਂ ਨੂੰ ਪਤਾ ਹੈ ਵੀ ਇਸ ਬਾੜ ਨੂੰ ਉਖਾੜਨਾ ਪਊਗਾ ਜਿਹੜੀ ਬਾੜ ਖੇਤ ਨੂੰ ਖਾਣ ਲੱਗੀ। ਆਹ ਇੱਕ ਫਾਈਨਲ ਨਤੀਜਾ ਹੈ ਜਿਹੜਾ
ਸਰ ਇੱਕ ਸਰ ਇੱਕ ਜਿਹੜਾ ਬੇਅਦਬੀ ਹੋਈ ਉਸ 'ਚ ਤਾਂ ਮੈਨੂੰ ਲੱਗਦਾ ਕੋਈ ਨਹੀਂ ਫੜਿਆ ਗਿਆ।
ਬਿਲਕੁਲ ਸਾਰਿਆਂ ਨੂੰ ਸਾਰੇ ਪਕੜੇ।
ਸੁਖਬੀਰ ਬਾਦਲ ਲਗਾਤਾਰ ਤੁਹਾਡੇ ਖਿਲਾਫ ਬਿਆਨ ਦੇ ਰਹੇ, ਹੁਣ ਵੀ ਉਹ ਲਲਕਾਰ ਦੇ ਰਹੇ ਕਿ ਉਹਨਾਂ ਦੇ ਏਰੀਏ ਵਿੱਚ ਆ ਕੇ ਉਹ ਚੋਣ ਲੜਨਗੇ। ਤੁਹਾਡਾ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਸਾਹਿਬ, ਉਹ
ਰੈਲੀ ਵੀ ਕਰ ਰਹੇ ਆ ਅਬੋਹਰ ਚ।
ਉਹਦੇ ਬਾਰੇ ਇਹ ਕਿਉਂ ਕਹਿਣ? ਮੈਂ ਕਹੂੰਗਾ, ਮੈਂ ਕਿਉਂ ਕਹੂੰਗਾ?
ਮੈਂ ਦੇਖੋ, ਮੈਂ ਮੇਰਾ ਇੰਨਾ ਕਹਿਣਾ, ਸੁਖਬੀਰ ਜੀ ਜਵਾਬ ਦਿਓ, ਤੁਸੀਂ ਇਲੈਕਸ਼ਨ ਕਦੋਂ ਲੜੋ?
ਮੈਂ ਕਹੂੰਗਾ। ਹਾਂ।
ਸੁਨੀਲ ਨੂੰ ਚੰਗਾ ਮਾੜਾ ਆਖੋ, ਘੱਟੋ ਘੱਟ ਉਹਨਾਂ ਨੂੰ ਚਾਹੀਦਾ ਹੈ ਵੀ ਜਾ ਕੇ ਇਸ ਗੱਲ ਦਾ ਜਵਾਬ ਦੇਣ ਵੀ ਗੋਲੀ ਚਲਾਉਣ ਦੇ ਆਦੇਸ਼ ਕਿਹਨੇ ਦਿੱਤੇ ਡੀਜੀਪੀ ਨੂੰ, ਉਹਦਾ ਜਵਾਬ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਦੇਣ। ਵੱਡੇ ਬਾਦਲ ਸਾਹਿਬ ਤੇ ਨਾ ਸਿੱਟਣ ਉਹਨਾਂ ਦਾ। ਮੇਰਾ ਤਾਂ ਇੰਨਾ ਹੀ ਉਹਨਾਂ ਤੋਂ ਇੱਕ ਸਵਾਲ ਹੈ। ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਜੀ ਨੇ ਇਲੈਕਸ਼ਨ ਦੇ ਦੌਰਾਨ, ਜੋ ਮੰਦਭਾਗੀ ਘਟਨਾ ਬੁਰਜ ਜਵਾਹਰ ਸਿੰਘ ਵਾਲਾ ਤੋਂ ਚਾਲੂ ਹੋਈ ਤੇ ਜਿਹਦੇ ਵਿੱਚ ਪੰਜਾਬੀਆਂ ਨੂੰ ਸ਼ਹੀਦ ਹੋਣਾ ਪਿਆ, ਬਹਿਬਲ ਕਲਾਂ ਦੇ ਅੰਦਰ ਗੋਲੀਆਂ ਚੱਲੀਆਂ, ਕੋਟਕਪੂਰੇ ਵੀ, ਤੇ ਸੈਂਕੜਾਂ ਪੰਜਾਬੀਆਂ ਦੇ ਉੱਤੇ ਤਸ਼ੱਦਦ, ਟੌਰਚਰ ਕਰਕੇ ਇੰਟਰੋਗੇਟ ਕੀਤਾ ਗਿਆ। ਲੋਕਾਂ ਦੇ ਦਿਲਾਂ ਦੇ ਅੰਦਰ ਇੱਕ ਬਹੁਤ ਵੱਡਾ ਵਲਵਲਾ ਸੀਗਾ ਤੇ ਉਹਦੇ ਤੇ ਮੱਲਮ ਲਾਉਣ ਵਾਸਤੇ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਜਿਹੜੇ ਦੋਸ਼ੀ ਸੀ ਉਹਨਾਂ ਵਾਸਤੇ ਕਮਿਸ਼ਨ ਬਣਾਉਣ ਦੀ ਗੱਲ ਕੀਤੀ ਸੀ, ਉਹਨਾਂ ਨੂੰ ਪਕੜ ਕੇ ਸਜ਼ਾ ਦਿਵਾਉਣ ਦੀ ਜਿਹੜੀ ਕੈਪਟਨ ਸਾਹਿਬ ਨੇ ਗੱਲ ਕੀਤੀ ਸੀ, ਉਹਨੂੰ ਲੈ ਕੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਨਾ ਸਿਰਫ ਬਣਿਆ, ਬਲਕਿ ਉਹਨੇ ਰਿਪੋਰਟ ਆਪਣੀ ਇਸ ਕਮਿਸ਼ਨ ਨੇ ਪੇਸ਼ ਕੀਤੀ ਤੇ ਕੈਪਟਨ ਸਾਹਿਬ ਨੇ ਉਹਨੂੰ ਪਬਲਿਕ ਡੋਮੇਨ 'ਚ ਰੱਖ ਕੇ ਵਿਧਾਨ ਸਭਾ ਦੇ ਉੱਤੇ ਉਹਦੇ 'ਚ ਬਹਿਸ ਕਰਵਾਈ। ਉਸ ਬਹਿਸ ਦੇ ਅੰਦਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਜੋ ਲੋਕ ਭਗੌੜੇ ਸੀਗੇ, ਜੋ ਕੌਮ ਦੇ ਤੇ ਪੰਜਾਬ ਦੇ ਗੱਦਾਰ ਸੀਗੇ, ਉਹਨਾਂ ਲੋਕਾਂ ਦੇ ਜਦੋਂ ਪਰਦਾਫਾਸ਼ ਹੋ ਗਿਆ। ਅੱਜ ਉਸ ਵਾਅਦੇ ਨੂੰ ਲੈ ਕੇ ਪੰਜਾਬ ਕੈਬਨਿਟ ਦੇ ਸਾਰੇ ਸੀਨੀਅਰ ਮੈਂਬਰ ਸਾਹਿਬਾਨ, ਸਾਡੇ ਸਾਰੇ ਆਨਰੇਬਲ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ ਉਹਨਾਂ ਪਰਿਵਾਰਾਂ ਕੋਲ ਅੱਜ ਜਾ ਕੇ ਆਏ ਆ ਜਿਨ੍ਹਾਂ ਨੂੰ ਟੌਰਚਰ ਕੀਤਾ ਗਿਆ। ਉਸ ਬੁਰਜ ਜਵਾਹਰ ਸਿੰਘ ਵਾਲੇ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਕੇ ਆਏ ਆ ਤੇ ਬਹਿਬਲ ਕਲਾਂ ਉਸ ਪਿੰਡ ਦੇ ਅੰਦਰ ਜਿੱਥੇ ਸ਼ਹੀਦ ਹੋਏ, ਉਹਨਾਂ ਦੇ ਯਾਦ ਦੇ ਵਿੱਚ ਉੱਥੇ ਜਾ ਕੇ ਲੋਕਾਂ ਨਾਲ ਵਿਚਾਰ ਸਾਂਝੇ ਕਰਕੇ ਆਏ। ਇੱਕ ਪਾਸੇ ਸਰਕਾਰ ਹੈ ਜਿਹੜੀ ਆਪਣੇ ਵਾਅਦੇ ਦੇ ਉੱਤੇ ਕਾਇਮ ਖੜੀ ਹੈ ਤੇ ਉਹ ਲੋਕ ਜੋ ਆਪਣੇ ਆਪ ਨੂੰ ਪੰਥ ਦੇ ਰਖਵਾਲੇ, ਪੰਥ ਰਤਨ ਕਹਾਉਂਦੇ ਸੀਗੇ, ਉਹਨਾਂ ਲੋਕਾਂ ਨੇ ਜੋ ਤਸ਼ੱਦਦ ਕੀਤੀ ਆਪਣੀ ਸਾਜ਼ਿਸ਼ ਦੇ ਤਹਿਤ, ਕਿਹੜੇ ਕਾਰਨਾਂ ਨਾਲ ਆ ਸਾਰਾ ਕੁਝ ਸਾਜ਼ਿਸ਼ ਰਚੀ ਗਈ, ਉਹਦੇ ਬਾਵਜੂਦ ਅੱਜ ਉੱਥੇ ਬਹਿਬਲ ਕਲਾਂ ਕਾਂਡ ਦੇ ਅੰਦਰ ਮੈਂ ਸਾਰੇ ਪੰਜਾਬੀਆਂ ਦਾ, ਖਾਸ ਤੌਰ ਤੇ ਬਹਿਬਲ ਕਲਾਂ ਪਿੰਡ ਦੇ, ਇਸ ਇਲਾਕੇ ਦੇ ਤੇ ਸਾਰੇ ਪੰਜਾਬ ਦੇ ਅੰਦਰ ਉਹਨਾਂ ਲੋਕਾਂ ਦਾ ਧੰਨਵਾਦ ਕਾਂਗਰਸ ਪਾਰਟੀ ਕੰਨਿਓ, ਪੰਜਾਬ ਕੰਨਿਓ ਤੇ ਦੇਸ਼ ਕੰਨਿਓ ਉਹਨਾਂ ਸਾਰਿਆਂ ਪੰਜਾਬੀਆਂ ਦਾ ਧੰਨਵਾਦ ਕਰਕੇ ਆਏ ਜਿਨ੍ਹਾਂ ਨੇ ਇੰਨੀ ਗਹਿਰੀ ਸਾਜ਼ਿਸ਼, ਜਿੱਥੇ ਆਪਸ 'ਚ ਪਿਆਰ ਭਾਈਚਾਰੇ ਦੇ ਵਿੱਚ ਵੰਡ ਪਾਉਣ ਨੂੰ, ਭਾਈ ਨੂੰ ਭਾਈ ਦੇ ਨਾਲ, ਧਰਮ ਨੂੰ ਧਰਮ ਦੇ ਨਾਲ, ਹਿੰਦੂ ਨੂੰ ਸਿੱਖ ਦੇ ਨਾਲ ਜਾਂ ਦੂਜੇ ਮਜ਼ਹਬਾਂ ਨੂੰ ਜਾਂ ਸਮਾਜ ਨੂੰ ਕਿਸੇ ਸਮਾਜ ਦੇ ਅਨੁਯਾਈ ਨੂੰ ਦੂਜਿਆਂ ਨਾਲ ਲੜਾਉਣ ਵਾਸਤੇ ਜੋ ਕੋਸ਼ਿਸ਼ਾਂ ਕੀਤੀਆਂ ਗਈਆਂ, ਉਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਨਕਾਰਤਾ ਤੇ ਪੰਜਾਬ ਦੇ ਅੰਦਰ ਗੋਲੀਆਂ ਚੱਲੀਆਂ, ਤਸ਼ੱਦਦ ਹੋਈਆਂ, ਬੇਅਦਬੀ ਦੀ ਘਟਨਾ, ਉਹਦੇ ਬਾਵਜੂਦ ਪਿਆਰ ਇੱਥੇ ਬਣਾਇਆ ਰੱਖਿਆ। ਉਹਦੇ ਵਾਸਤੇ ਉਹਨਾਂ ਦਾ ਧੰਨਵਾਦ ਕੀਤਾ ਤੇ ਧੰਨਵਾਦ ਕਰਦਾ ਮੈਂ ਉਹਨਾਂ ਸਾਰੇ ਲੋਕਾਂ ਦਾ ਜਿਨ੍ਹਾਂ ਨੇ ਇਸ Ranjit Singh commission, justice Ranjit Singh commission report ਦੇ ਅੰਦਰ ਇਰਰਿਸਪੈਕਟਿਵ ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਸੀ, ਕਿਸੇ ਧਰਮ ਨਾਲ ਸੰਬੰਧਿਤ ਸੀ, ਈਵਨ ਜਿਹੜੇ ਇਹ ਲੋਕ ਆਪਣੇ ਆਪ ਨੂੰ ਪੰਥ ਦੇ ਰਖਵਾਲੇ ਕਹਿੰਦੇ ਹੈ, ਅਕਾਲੀ ਪਾਰਟੀ ਜਿਹੜੀ, ਇਹਨਾਂ ਦੇ ਜਿਹੜੇ ਭਾਈਵਾਲ ਹੈ, ਬੀਜੇਪੀ ਨੇ ਵੀ ਕਿਹਾ ਵੀ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਇਸ ਪਾਪ ਦੇ ਵਿੱਚ, ਤੇ ਅਸੀਂ ਉਸ ਕਦਮ ਨੂੰ ਲੈ ਕੇ ਕੈਪਟਨ ਸਾਹਿਬ ਦੀ ਸ਼ਲਾਘਾ ਕਰਦੇ ਹਾਂ ਕਿ ਉਹਨਾਂ ਨੇ ਕੰਮ ਕੀਤਾ। ਉੱਥੇ ਜਵਾਹਰ ਸਿੰਘ ਵਾਲਾ ਦੇ ਅੰਦਰ ਜਿਹੜੇ ਗ੍ਰੰਥੀ ਹੈ ਗੋਰਾ ਸਿੰਘ ਜੀ, ਉਹਨਾਂ ਦੇ ਉੱਤੇ ਵੀ ਅਤਿਆਚਾਰ ਹੋਇਆ। ਉਹਨਾਂ ਨੂੰ ਸਰਕਾਰ ਨੇ ਆਰਥਿਕ ਮਦਦ ਦੇਣ ਦੀ, ਕੋਡ ਆਫ ਕੰਡਕਟ ਲੱਗਿਆ, ਪਰ ਆ ਜਿਹੜਾ ਐਸਾ ਮਸਲਾ ਇਹਦੇ ਵਿੱਚ ਮੈਂ ਸਮਝਦਾ ਵੀ ਕਿਸੇ ਨੂੰ ਅਗਰ ਹੋਊਗੀ ਤਾਂ ਇਹਨਾਂ ਪੰਥ ਦੇ ਰਖਵਾਲੇ ਜਿਹੜੇ ਸੋ ਕਾਲਡ ਪੰਥ ਰਤਨ, ਇਹਨਾਂ ਨੂੰ ਹੋਊਗੀ। ਪੰਜ ਲੱਖ ਰੁਪਏ ਉਹਨਾਂ ਦੇ ਪਰਿਵਾਰ ਨੂੰ ਜਿੱਦਣ ਕੋਡ ਆਫ ਕੰਡਕਟ ਖਤਮ ਹੋ ਜਾਂਦਾ ਉਹਨਾਂ ਨੂੰ ਦੇ ਦਿੱਤੇ ਜਾਣਗੇ। ਤੇ ਜਿਹੜੇ ਜਿਹੜੇ ਸਾਥੀ ਇੱਥੇ ਖੜੇ ਆ, ਰੁਪਿੰਦਰ ਜੀ ਖੜੇ ਆ, ਜਸਵਿੰਦਰ ਜੀ ਇਹਨਾਂ ਦੇ ਭਰਾ ਤੇ ਇਹਨਾਂ ਦੇ ਫਾਦਰ ਦਰਸ਼ਨ ਸਿੰਘ ਜੀ ਖੜੇ ਆ, ਇਹਨਾਂ ਦੋਨਾਂ ਬੱਚਿਆਂ ਨੂੰ ਜਦੋਂ ਉਸ ਮਸਲੇ ਦੇ ਅੰਦਰ ਝੂਠਾ ਫਸਾਇਆ ਗਿਆ, ਜਿਸ ਪ੍ਰੈਸ ਕਾਨਫਰੰਸ ਜਦੋਂ ਇਹਨਾਂ ਨੂੰ ਫੜਿਆ ਗਿਆ, ਉਸ ਪ੍ਰੈਸ ਕਾਨਫਰੰਸ ਕਰਨ ਵਾਸਤੇ ਉਸ ਟਾਈਮ ਦੇ ਡਿਪਟੀ ਚੀਫ ਮਿਨਿਸਟਰ ਤੇ ਹੋਮ ਮਿਨਿਸਟਰ ਸਰਦਾਰ ਸੁਖਬੀਰ ਸਿੰਘ ਜੀ ਇੰਸਾ ਨੇ ਜਾ ਕੇ ਪੁਲਿਸ ਹੈੱਡਕੁਆਟਰ ਦੇ ਅੰਦਰ ਪ੍ਰੈਸ ਕਾਨਫਰੰਸ ਕੀਤੀ ਤੇ ਇਹਨਾਂ ਨੂੰ ਟੌਰਚਰ ਕਰਵਾਇਆ। ਇੱਕ ਬੱਚੇ ਦੇ ਪਿੱਠ ਦੇ ਵਿੱਚ ਅਜੇ ਵੀ ਉਹ ਚੱਲ ਨਹੀਂ ਸਕਦਾ। ਇਸ ਕਰਕੇ ਇਸ ਪਰਿਵਾਰ ਨੂੰ ਇਹਨਾਂ ਦੀ ਮੈਡੀਕਲ ਐਕਸਪੈਂਸਸ, ਇਹਨਾਂ ਦੇ ਇਲਾਜ ਵਾਸਤੇ ਪੰਦਰਾਂ ਲੱਖ ਰੁਪਏ ਕੈਪਟਨ ਸਾਹਿਬ ਨੇ ਜਿਸ ਦਿਨ ਕੋਡ ਆਫ ਕੰਡਕਟ ਹੋ ਜਾਂਦਾ ਇਹਨਾਂ ਨੂੰ ਇਲਾਜ ਕਰਵਾਉਣ ਦੇ ਹੋਰ ਵੀ ਅਗਰ ਖਰਚਾ ਹੋਗਾ ਇਲਾਜ ਦਾ, ਉਹ ਵੀ ਦੇਣ ਦਾ ਵਾਅਦਾ ਕੀਤਾ। ਤੇ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੋਨਾਂ ਬੱਚਿਆਂ ਨੂੰ, ਕਿਉਂਕਿ ਇਹ ਦੋਨੋਂ ਬੱਚੇ ਇਸ ਉਮਰ ਦੇ ਵਿੱਚ ਹੈ ਜਿਨ੍ਹਾਂ ਦੇ 'ਚ ਜਿਸ ਕਿਸਮ ਦੀ ਤਸ਼ੱਦਦ ਢਾਈ ਗਈ ਹੈ ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਉਹਦੇ ਬਾਵਜੂਦ ਇਹਨਾਂ ਬੱਚਿਆਂ ਦੇ ਅੰਦਰ ਕੁਝ ਕਰਨ ਦਾ ਜਜ਼ਬਾ ਹੈ। ਇਹਨਾਂ ਨੂੰ ਕਿਤੇ ਨਾ ਕਿਤੇ ਬਣਦਾ ਔਰ ਇਹਨਾਂ ਨੂੰ ਰੁਜ਼ਗਾਰ ਨੌਕਰੀ ਦੇਣ ਦਾ ਵੀ ਮੈਂ ਕੈਪਟਨ ਸਾਹਿਬ ਕੰਨਿਓ ਇਹਨਾਂ ਨੂੰ ਆਸ਼ਵਾਸਨ ਦਵਾਨਾ, ਜਦੋਂ ਕੋਡ ਆਫ ਕੰਡਕਟ ਖਤਮ ਹੋ ਜਾਂਦਾ ਉਹਦੇ ਬਾਅਦ ਕੀਤਾ ਜਾਊਗਾ। ਇੱਥੇ ਜਦੋਂ ਗੱਲ ਆ ਜਾਂਦੀ ਹੈ, ਉੱਥੇ ਇੱਕ ਜਿਹੜਾ ਸਵਾਲ ਲੋਕਾਂ ਨੇ ਖਾਸ ਤੌਰ ਤੇ ਰੁਪਿੰਦਰ ਸਿੰਘ ਨੇ ਪੁੱਛਿਆ ਸੀਗਾ ਵੀ ਸਾਡੇ ਉੱਤੇ ਹੀ, ਸਾਡੇ ਗੁਰਸਿੱਖਾਂ ਦੇ ਉੱਤੇ ਅਤਿਆਚਾਰ ਕਿਉਂ ਹੋਇਆ। ਮੈਂ ਇਸ ਕਰਕੇ ਇਹ ਗੱਲ ਕੀਤੀ ਹੈ, ਜਦੋਂ ਮੈਂ ਸੁਖਬੀਰ ਜੀ ਨੂੰ, ਬੜੇ ਸਤਿਕਾਰਯੋਗ ਹੈ ਉਹਨਾਂ ਨੂੰ, ਸੁਖਬੀਰ ਸਿੰਘ ਇੰਸਾਂ ਜਦੋਂ ਮੈਂ ਕਿਹਾ ਕਿਸੇ ਖਾਸ ਕਾਰਨ ਕਰਕੇ ਕਿਹਾ। ਸਭ ਤੋਂ ਵੱਡੀ ਗੱਲ ਪਹਿਲਾਂ ਇੱਥੇ ਹੋਇਆ ਹੀ ਕਿਉਂ, ਕਾਂਡ ਕਿਉਂ ਹੋਇਆ? ਇਹ ਕਾਂਡ ਇਸ ਕਰਕੇ ਹੋਇਆ ਜਿਸ ਕਾਰਨ ਅੱਜ ਸਰਦਾਰ ਸੁਖਬੀਰ ਸਿੰਘ ਜੀ ਇੰਸਾਂ ਫਰੀਦਕੋਟ ਆਏ ਹੋਏ ਸੀਗੇ। ਕਈ ਲੋਕਾਂ ਦਾ ਮੰਨਣਾ ਸੀਗਾ ਵੀ ਇੱਥੇ ਰਾਜਨੀਤਿਕ ਕਾਰਨਾਂ ਕਰਕੇ ਆਏ ਹੈ, ਵੀ ਇਹਨਾਂ ਦੇ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਹੈ ਖੜੇ ਨਹੀਂ ਸੀ ਹੋ ਰਹੇ, ਭੱਜ ਰਹੇ ਹੈ। ਮੇਰਾ ਮੰਨਣਾ ਹੈ ਸਰਦਾਰ ਸੁਖਬੀਰ ਸਿੰਘ ਜੀ ਇੰਸਾਂ ਇੱਥੇ ਆਏ ਸੀਗੇ ਘਮੰਡ ਕਰਕੇ, ਅਹੰਕਾਰ ਕਰਕੇ। ਮੈਂ ਕਹਿੰਦੇ ਪੰਜਾਬ ਦੇ ਲੋਕਾਂ ਦਾ ਜਿਹੜਾ ਗੁੱਸਾ ਉਹਨੂੰ ਟਿੱਚ ਜਾਣਦਾ। ਮੇਰਾ ਅਗਰ ਕੁਝ ਵਿਗਾੜ ਸਕਦੇ ਆ ਪੰਜਾਬ ਦੇ ਲੋਕ ਤਾਂ ਮੈਂ ਇੱਥੇ ਖੜਾ, ਅਦਰਵਾਈਜ਼ ਉਹਨਾਂ ਦਾ ਇੱਥੇ ਆਉਣ ਦਾ ਕੋਈ ਕਾਰਨ ਹੈ ਨਹੀਂ ਸੀਗਾ। ਅੱਜ ਅਗਰ ਆਂਦੇ, ਮੈਂ ਸਮਝਦਾ ਅਗਰ ਵਾਕਈ ਉਸ ਪੰਥਕ ਪਾਰਟੀ ਦੇ ਪ੍ਰਧਾਨ ਹੈਗੇ ਜਿਸ ਪਾਰਟੀ ਦੇ ਪ੍ਰਧਾਨ ਦੇ ਸੀ, ਸਭ ਤੋਂ ਪਹਿਲਾਂ ਫਰਜ਼ ਉਹਨਾਂ ਦਾ ਬਣਦਾ ਸੀ ਇਸ ਪਰਿਵਾਰ ਕੋਲ ਜਾ ਕੇ ਮਾਫੀ ਮੰਗਣ ਦਾ, ਇਹਨਾਂ ਦੇ ਪਿਤਾ ਸਰਦਾਰ ਦਰਸ਼ਨ ਸਿੰਘ ਜੀ ਤੋਂ, ਇਹਨਾਂ ਦੇ ਭਰਾ ਜਸਵਿੰਦਰ ਸਿੰਘ ਜੀ ਤੋਂ, ਰੁਪਿੰਦਰ ਸਿੰਘ ਜੀ ਤੋਂ ਮਾਫੀ ਮੰਗਣ ਦੀ ਬਜਾਏ ਜਿਹੜੇ ਇੱਥੇ ਆ ਕੇ ਰਾਜਨੀਤਿਕ ਡਰਾਮਾ ਕਰਕੇ ਗਏ ਹੈ, ਮੈਂ ਸਮਝਦਾ ਪੰਜਾਬ ਦੇ ਲੋਕ ਉਹਨਾਂ ਗੱਲਾਂ ਨੂੰ ਕਦੇ ਮਾਫ ਨਹੀਂ ਕਰਨਗੇ।
ਨਵਜੋਤ ਸਿੱਧੂ ਨੇ ਅਕਾਲੀ ਦਲ ਦੀ ਸਰਕਾਰ ਸਮੇਂ ਵਾਪਰੇ ਬੇਅਦਬੀ ਕਾਂਡ ਦੀ ਘੋਰ ਸ਼ਬਦਾਂ ਵਿੱਚ ਨਿੰਦਾ ਕੀਤੀ ਅਤੇ ਕਿਹਾ ਕਿ ਪੰਜਾਬ ਦੇ ਲੋਕ ਅਕਾਲੀ ਦਲ ਨੂੰ ਇਸ ਘਟਨਾ ਲਈ ਕਦੇ ਵੀ ਮੁਆਫ ਨਹੀਂ ਕਰਨਗੇ। ਉਹਨਾਂ ਕਿਹਾ ਕਿ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਲੋਕਾਂ ਨਾਲ ਕੀਤਾ ਗਿਆ ਚੋਣ ਵਾਅਦਾ ਪੂਰਾ ਕੀਤਾ ਗਿਆ ਹੈ ਅਤੇ ਬੇਅਦਬੀ ਕਾਂਡ ਅਤੇ ਗੋਲੀ ਕਾਂਡ ਨਾਲ ਸੰਬੰਧਿਤ ਦੋਸ਼ੀਆਂ ਨੂੰ ਹਰ ਹਾਲ ਵਿੱਚ ਸਜ਼ਾ ਦਿਵਾਈ ਜਾਵੇਗੀ।
ਇੱਕ ਗੱਲ ਸੁਣੋ ਯਾਰ, ਠਹਿਰ ਯਾਰ ਤੂੰ, ਮੈਂ ਮੇਰੀ ਮੈਂ ਤੂੰ ਪਹਿਲਾਂ ਗੱਲ ਸੁਣ ਲੈ।
ਵੇਖੋ, ਇੱਕ ਹੁੰਦੀ ਹੈ ਲੋਕਾਂ ਦੀ ਕਚਹਿਰੀ, ਲੋਕਾਂ ਦੀ ਕਚਹਿਰੀ ਚੋਂ ਇਹ ਭਗੌੜੇ ਹੈ। ਮੈਂ ਉਦੋਂ ਵੀ ਕਿਹਾ ਸੀ, ਅੱਜ ਵੀ ਕਹਿਣਾ, ਇਹਨੂੰ ਚੈਲੰਜ ਕਰਕੇ ਕਿਹਾ ਸੀਗਾ ਵੀ ਭੱਜੀ ਨਾ। ਲੋਕਾਂ ਦੀ ਕਚਹਿਰੀ ਸਭ ਤੋਂ ਵੱਡੀ ਵਿਧਾਨ ਸਭਾ, ਉੱਥੋਂ ਭੱਜੇ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਅੱਡੀਆਂ ਨੂੰ ਥੁੱਕ ਲਾ ਕੇ ਹਉਮੈ 'ਚ ਭਰਿਆ ਇੱਥੇ ਆਇਆ ਤੇ ਲੋਕਾਂ ਨੇ ਭਜਾਇਆ। ਲੋਕਤੰਤਰ 'ਚ ਆਵਾਜ਼ੇ ਖਲਕ ਨਗਾੜਾ ਏ ਖੁਦਾ, ਜਨਤਾ ਦੀ ਆਵਾਜ਼ 'ਚ ਪਰਮਾਤਮਾ ਦੀ ਆਵਾਜ਼ ਹੈ। ਤੇ ਮੈਂ ਤੁਹਾਨੂੰ ਅੱਜ ਇੱਕ ਗੱਲ ਕਹਿ ਰਿਹਾ, ਇਹ ਮੁੱਦਾ ਮੈਂ ਕਿੱਕੀ ਭਾ ਨਾਲ ਵੀ ਗੱਲ ਕਰ ਰਿਹਾ, ਜਾਖੜ ਸਾਹਿਬ ਨਾਲ ਵੀ ਗੱਲ, ਇਹ ਸ਼ੇਰ ਦੀ ਸਵਾਰੀ ਵਾਲਾ ਕੰਮ ਹੈ। ਜਾਂ ਇਹ ਹੈ ਨਹੀਂ ਅਸੀਂ ਹੈ ਨਹੀਂ। ਜੇ ਅਸੀਂ ਐਕਸ਼ਨ ਨਾ ਲਿਆ ਤੇ ਫਿਰ ਅਸੀਂ ਕਾਹਦੇ ਹੋਏ ਗੁਰੂ ਦੇ ਸਿੱਖ? ਜਿਨ੍ਹਾਂ ਲੋਕਾਂ ਨੇ ਗੁਰੂ ਦੀ ਬੇਅਦਬੀ ਕੀਤੀ, ਸਾਡੀ ਕੌਮ ਦਾ ਸਭ ਤੋਂ ਵੱਡਾ ਘਾਣ ਕੀਤਾ, ਜਿਨ੍ਹਾਂ ਨੇ ਪੋਲਰਾਈਜੇਸ਼ਨ ਦੇ ਲਈ, ਵੋਟਾਂ ਲੈਣ ਦੇ ਲਈ ਅਕਾਲ ਤਖਤ ਦਾ ਹੁਕਮ ਨਹੀਂ ਮੰਨਿਆ ਔਰ ਅਕਾਲ ਤਖਤ ਦੇ ਜਥੇਦਾਰ ਨੂੰ ਆਪਣੇ ਘਰੇ ਬੁਲਾ ਕੇ ਕਿਹਾ ਵੀ ਮਾਫੀ ਦੇ ਕਿਉਂਕਿ ਮੈਨੂੰ ਸੌ ਕਰੋੜ ਰੁਪਈਏ ਚਾਹੀਦੇ ਆ। ਮਿੱਤਰ ਪਿਆਰੇ, ਇੱਕ ਗੱਲ ਨੂੰ ਸੁਣ ਲੈ, ਕਮਿਸ਼ਨ ਕਮਿਸ਼ਨ ਦੀ ਗੱਲ ਨਹੀਂ, ਮੈਂ ਇੱਕ ਸੈਕਸ਼ਨ ਕੋਟ ਕਰ ਰਿਹਾ ਤੁਹਾਨੂੰ, ਆਹ ਦੇਖ ਲਓ, ਫਿਰ ਬਾਅਦ ਚ ਨਾ ਕਹੀਓ ਵੀ ਮੈਂ ਵਿੱਚੋਂ ਕੋਟ ਨਹੀਂ ਕੀਤਾ। ਇਹ ਤੁਹਾਨੂੰ ਐਨ ਟਿਕਾ ਕੇ ਸੁਣਾ ਦਿੰਦਾ ਮੈਂ, ਦੇਖ ਲਓ। ਕ੍ਰਿਮੀਨਲ ਪ੍ਰੋਸੀਜਰ ਕੋਡ ਦੀ ਧਾਰਾ ਹੈਗੀ ਹੈ ਇੱਕ ਸੌ ਚੁਰੰਜਾ, ਇਹ ਸੀਆਰਪੀਸੀ ਦੀ।
ਸੀਆਰਪੀਸੀ
ਇਹ ਕਹਿੰਦੀ ਹੈ ਵੀ registration of F I R is mandatory. Registration F I R the mandatory ਹੈ ਇਹ ਇੱਕ ਸੌ ਚੁਰੰਜਾ ਦੇ। If the information discloses commission of a cognizable cognizable offence, ਇਹਦੇ 'ਚ ਕੋਈ ਪ੍ਰੀਲਿਮਿਨਰੀ ਇਨਕੁਆਇਰੀ ਦੀ ਲੋੜ ਨਹੀਂ, ਫੜ ਕੇ ਇਹਨਾਂ ਨੂੰ ਠਾਂ ਦੇਣੇ ਅੰਦਰ ਦਈਏ, ਪਰਚਾ ਦਈਏ ਇਹਨਾਂ ਦੇ ਉੱਤੇ। ਔਰ ਇਹੀ ਲੋਕ ਸਾਡੇ ਤੋਂ ਐਕਸਪੈਕਟ ਕਰਦੇ ਆ। ਹੁਣ ਗੱਲ ਆ ਗਈ ਡੇਰਾ ਸਾਧ ਵਾਲੀ ਗੱਲ। ਮੈਨੂੰ ਇੱਕ ਗੱਲ ਦੱਸੋ, ਮੈਂ ਟਿਕਾ ਕੇ ਗੱਲ ਕਰਦਾ ਹਾਂ। ਉੱਨੀ ਸੌ ਜਦੋਂ ਇਹਨਾਂ ਦੀ ਸਰਕਾਰ ਆਈ ਉੱਨੀ ਸੌ ਸੱਤ ਦੇ ਵਿੱਚ, ਉਹਨਾਂ ਨੇ ਦੋ ਹਜ਼ਾਰ ਸੱਤ ਦੇ ਵਿੱਚ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕੱਪੜੇ ਪਾ ਕੇ ਨਕਲ ਲਾਈ, ਪਰਚਾ ਪਿਆ, ਪਿਆ ਕਿ ਨਹੀਂ ਪਰਚਾ ਪਿਆ? ਐਫ ਆਈ ਆਰ ਰਜਿਸਟਰ ਹੋਈ। ਤੁਸੀਂ ਮੈਨੂੰ ਇਹ ਦੱਸੇ ਸੁਖਬੀਰ ਸਿੰਘ ਬਾਦਲ ਵੀ ਇਹਨੇ ਪੰਜ ਸਾਲ ਕੀ ਕੀਤਾ? ਦੋ ਹਜ਼ਾਰ ਬਾਰਾਂ ਦੇ ਵਿੱਚ ਤਿੰਨ ਦਿਨ ਪਹਿਲਾਂ ਜਦੋਂ ਇਹਨਾਂ ਜਦੋਂ ਦੂਸਰਾ ਇਲੈਕਸ਼ਨ ਹੋਣਾ ਸੀ, ਤਿੰਨ ਦਿਨ ਪਹਿਲਾਂ ਉਹਦੀ ਵਾਪਸੀ ਦੇ ਲਈ ਮੰਗ ਕੀਤੀ ਪੰਜਾਬ ਪੁਲਿਸ ਨੇ, ਕੈਂਸਲੇਸ਼ਨ ਲਈ, ਉਹਦੀ ਕੈਂਸਲੇਸ਼ਨ ਦੀ ਮੰਗ ਕੀਤੀ। ਜਿਹੜਾ ਗਵਾਹ ਸੀ, ਪੁਲਿਸ ਨੇ ਕਿਹਾ ਜੀ ਇਹ ਗਵਾਹ ਉੱਥੇ ਕੰਗਰੀਗੇਸ਼ਨ 'ਚ ਹੈ ਹੀ ਨਹੀਂ ਸੀ, ਗਵਾਹ ਕਹਿੰਦਾ ਮੈਂ ਸੀ। ਸਮਝੋ ਮੇਰੀ ਗੱਲ, ਕੋਈ ਚਾਰਜ ਸ਼ੀਟ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਇੱਕ ਵੀ ਚਾਰਜ ਸ਼ੀਟ ਇਹਨਾਂ ਨੇ ਉਹਦੇ ਖਿਲਾਫ ਨਹੀਂ ਲਾਈ। ਤੇ ਜਿਹਨੂੰ ਪੰਥ ਚੋਂ ਛੇਕਿਆ ਗਿਆ, ਜਿਹਨੂੰ ਪੰਥ ਚੋਂ ਤਨਖਾਹੀਆ ਡਿਕਲੇਅਰ ਕੀਤਾ ਗਿਆ, ਉਹਦੇ ਗੋਡਿਆਂ 'ਚ ਬਹਿ ਕੇ ਵੋਟਾਂ ਮੰਗਣ ਇਹ, ਗੋਡਿਆਂ 'ਚ ਬਹਿ ਕੇ ਕਹੇ ਸਰਦਾਰ ਬਾਦਲ ਵੀ ਗੋਡਿਆਂ 'ਚ ਨਹੀਂ ਬੈਠਿਆ।
ਕਹੇ ਸਰਦਾਰ ਬਾਦਲ ਵੀ ਉਹ ਜਾ ਕੇ ਡੇਰਾ ਸਾਧ ਤੋਂ ਵੋਟਾਂ ਮੰਗਣ ਦੇ ਲਈ ਉਹਨੇ ਵੋਟਾਂ ਦੀ ਪੋਲਰਾਈਜੇਸ਼ਨ ਦੇ ਲਈ ਸਮਝੌਤਾ ਨਹੀਂ ਕੀਤਾ। ਤੇ ਇਹ ਕੀ ਕਹਿੰਦਾ ਕਿ ਵੰਡਣ ਦੀ ਗੱਲ ਕਰ ਰਿਹਾ? ਕੋਈ ਵੰਡਣ ਵੁੰਡਣ ਦੀ ਗੱਲ ਨਹੀਂ ਕਰ ਰਿਹਾ ਇੱਥੇ, ਸਾਰੇ ਅਸੀਂ ਇੱਕ ਹਾਂ। ਇਹ ਤੇ ਸਿੱਖ ਕੌਮ ਤੇਰੇ ਮਗਰ ਪਈ ਹੋਈ ਹੈ ਸਰਦਾਰ ਸੁਖਬੀਰ ਸਿੰਘ ਬਾਦਲ। ਵਿਰੋਧ ਦੇਖ ਤੇਰਾ ਕੌਣ ਕਰ ਰਿਹਾ। ਤੂੰ ਕਿਤੇ ਇਹ ਨਾ ਸੋਚੀ ਵੀ ਕੋਈ ਵਿਰੋਧ ਕਿਤੋਂ ਕੋਈ ਹਿੰਦੂ ਤੋਂ ਕਰ ਰਿਹਾ ਕੋਈ। ਸਾਰਾ ਪੰਜਾਬ, ਤੁਹਾਡੇ ਆਪਣੇ ਮੱਕੜ ਸਾਹਿਬ, ਭੌਰ ਸਾਹਿਬ ਹੈਂ, ਬੀਬੀ ਕਿਰਨਜੋਤ ਕੌਰ, ਹਜੇ ਤੇ ਸ਼ੁਰੂਆਤ ਹੋਈ ਹੈ ਤੇ ਤੁਹਾਡੇ ਛਿੱਤਰ ਅਸੀਂ ਤਾਂ ਨਹੀਂ ਮਾਰੇ, ਅਮਰੀਕਾ ਤੱਕ ਵੱਜੀ ਜਾਂਦੇ ਆ। ਤੋਤਾ ਸਿੰਘ ਜੀ, ਸਰਦਾਰ ਸੁਖਦੇਵ ਸੁਖਦੇਵ ਸਿੰਘ ਢੀਂਡਸਾ, ਉਹ ਕਹਿੰਦਾ ਅਕਾਲ ਤਖਤ ਦੇ ਜਥੇਦਾਰ ਨੂੰ। ਮੈਨੂੰ ਇੱਕ ਗੱਲ ਦੱਸਣ ਵੀ ਇਹ ਅਕਾਲ ਤਖਤ ਤੋਂ ਵੀ ਉੱਚੇ ਨੇ? ਇਹਨਾਂ ਦੇ ਲਿਫਾਫਿਆਂ ਚੋਂ ਅਕਾਲ ਤਖਤ ਦੇ ਜਥੇਦਾਰ ਨਿਕਲਣਗੇ? ਇਹ ਅਕਾਲ ਤਖਤ ਦੇ ਜਥੇਦਾਰ ਨੂੰ ਘਰੇ ਸਮਨ ਕਰਨਗੇ? ਮੈਨੂੰ ਇੱਕ ਗੱਲ ਦੱਸ ਕਾਕਾ, ਤੈਨੂੰ ਮੈਂ ਜਵਾਬ ਦੇ ਰਿਹਾ, ਘਰੇ ਸਮਨ ਕਰਨਗੇ ਅਕਾਲ ਤਖਤ ਦੇ ਜਥੇਦਾਰ ਨੂੰ? ਉਹਨੂੰ ਕਹਿਣਗੇ ਮਾਫੀ ਦਿਓ? ਇਹ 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 ਇਸ ਇਸ ਹਾਲਾਤ ਦੇ ਵਿੱਚ ਕੌਮ ਨੂੰ ਲੈ ਕੇ ਆਉਣਗੇ? ਇਹਨਾਂ ਨੂੰ ਲੋਕਾਂ ਨੇ ਨਹੀਂ ਨਿਕਲਣ ਦੇਣਾ, ਮੇਰੀ ਗੱਲ ਨੂੰ ਯਾਦ ਰੱਖਿਓ, ਇਹਨਾਂ ਨੂੰ ਲੋਕਾਂ ਨੇ ਨਿਕਲ। ਔਰ ਸਰਦਾਰ ਬਾਦਲ ਦੀ ਗੱਲ ਤੁਸੀਂ ਕਹਿੰਦੇ, ਇੱਕ ਮਿੰਟ, ਸਰਦਾਰ ਬਾਦਲ ਦੀ ਗੱਲ ਔਰ ਹੋਮ ਮਿਨਿਸਟਰ ਦੀ ਗੱਲ। ਸਰਦਾਰ ਬਾਦਲ ਫੋਨ ਕਰਦਾ ਰਾਤ ਨੂੰ ਡੀਜੀਪੀ ਨੂੰ, ਔਰ ਡੀਜੀਪੀ ਦਾ ਬਿਆਨ ਸਭ ਤੋਂ ਕਰੂਸ਼ਲ ਹੈ ਇਸ ਕਮਿਸ਼ਨ ਦੀ ਰਿਪੋਰਟ ਦੇ ਵਿੱਚ। ਸਰਦਾਰ ਬਾਦਲ ਫੋਨ ਕਰਦਾ ਉਹਨੂੰ ਦੋ ਵਜੇ, ਉਹ ਰਿਕਾਰਡ ਦੇ ਉੱਤੇ ਕਹਿੰਦਾ ਮੈਨੂੰ ਦੋ ਫੋਨ ਆਏ, ਮੰਤਾਰ ਬਰਾੜ ਨਾਲ ਸਰਦਾਰ ਬਾਦਲ ਦੀ ਗੱਲ ਹੋ ਰਹੀ ਹੈ ਔਰ ਗਗਨ ਬਰਾੜ ਸਰਦਾਰ ਬਾਦਲ ਦੇ ਘਰੇ ਜਾਂਦਾ। ਗਗਨ ਬਰਾੜ ਦੇ ਫੋਨ ਤੋਂ ਉਹ ਮੰਤਾਰ ਬਰਾੜ ਨੂੰ ਕਹਿੰਦਾ ਹੁਣ ਤੁਸੀਂ ਡੀਜੀਪੀ ਨਾਲ ਗੱਲ ਕਰੋ ਜੀ। ਤੇ ਜਦੋਂ ਉਦੋਂ ਡੀਜੀਪੀ ਨਾਲ ਗੱਲ ਕਰਦੇ ਤੇ ਡੀਜੀਪੀ ਕਹਿੰਦਾ ਤੁਹਾਨੂੰ ਦਸ ਮਿੰਟਾਂ 'ਚ ਸ਼ਹਿਰ ਖਾਲੀ ਕਰਾ ਕੇ ਦਊਂਗਾ, ਕੁੰਜੀਆਂ ਤੁਹਾਡੇ ਹੱਥ 'ਚ ਫੜਾ ਦੂੰਗਾ। ਇਹ ਜਿਹਾ ਕੀ ਹੋ ਗਿਆ ਮਹਾਰਾਜ? ਵਿਆਨਾ ਕਾਂਡ ਹੋਇਆ ਸੀ ਜਦੋਂ, ਵਿਆਨਾ ਕਾਂਡ ਦੇ ਵਿੱਚ ਡੀਆਈਜੀ, ਐਸਐਸਪੀ, ਆਈਜੀ ਗੱਡੀਆਂ ਛੱਡ ਕੇ ਦੌੜ ਗਏ ਸੀ, ਰੋੜੇ ਵੱਜੇ, ਗੱਡੀਆਂ ਟੁੱਟੀਆਂ, ਲੇਕਿਨ ਕਿਸੇ ਨੇ ਗੋਲੀ ਨਹੀਂ ਚਲਾਈ ਜਲੰਧਰ। ਤੇ ਇੱਥੇ ਕੀ ਹੋ ਗਿਆ ਭਾਈ ਵੀ ਰਾਤ ਨੂੰ ਘੁਸਰ ਪੁਸਰ ਹੋਈ, ਸੁਮੜੀ ਮੇ ਗੁੰਮੜੀ ਹੋਈ ਹੈ ਤੇ ਗੋਲੀਆਂ ਚੱਲ ਗਈਆਂ ਬੈਠਿਆਂ ਦੇ ਉੱਤੇ। ਜ਼ੋਰਾ ਸਿੰਘ ਕਮਿਸ਼ਨ ਕਹਿੰਦਾ, ਅਸੀਂ ਨਹੀਂ ਕਹਿੰਦੇ, ਜ਼ੋਰਾ ਸਿੰਘ ਕਮਿਸ਼ਨ ਕਹਿੰਦਾ ਕਿ in the sitting posture bullets were fired at them. ਤੇ ਇਹਨੂੰ ਇਹ ਪੁੱਛੋ ਵੀ ਜਦੋਂ ਤੇਰੀ ਸਰਕਾਰ ਸੀ, ਡੂਢ ਸਾਲ ਸੀ, ਜ਼ੋਰਾ ਸਿੰਘ ਕਮਿਸ਼ਨ ਸੀ, ਤੂੰ ਕੀ ਐਕਸ਼ਨ ਲਿੱਤਾ? ਤੂੰ ਇਹਨਾਂ ਇਹਨਾਂ ਮਜ਼ਲੂਮਾਂ ਦੇ ਘਰੇ ਗਿਆ ਜਿਨ੍ਹਾਂ ਤੇ ਤਸ਼ੱਦਦ ਕੀਤੀ? ਆਹ ਸਰਪੰਚ ਖੜੋਤਾ ਪਿੱਛੇ ਨਾਲ ਦੇਖ ਲਓ, ਨਾਲ ਉਹ ਗੋਰਾ ਸਿੰਘ ਹੈ, ਉਹਨੂੰ ਕਹਿੰਦੇ ਤੂੰ ਚਾਲੀ ਲੱਖ ਲੈ ਲੈ, ਉਹਦਾ ਨਾਮ ਲੈ ਲੈ ਭਾਈ ਦਾ, ਕੀ ਨਾਂ ਸੀ ਭਾਈ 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 ਜੀ ਪੰਥਪ੍ਰੀਤ ਦਾ ਨਾਮ ਲੈ। ਕਹਿੰਦਾ ਆਹ ਸਰਪੰਚ ਖੜੋਤਾ ਕਹਿੰਦਾ ਚਾਲੀ ਲੱਖ ਲੈ, ਪੰਥਪ੍ਰੀਤ ਦਾ ਨਾਮ ਲੈ। ਤੇ ਇਹਨਾਂ ਛੋਟਿਆਂ ਨੂੰ ਮੈਂ ਕਹਿੰਦਾ ਲੱਤਾਂ ਪਾੜੀਆਂ, ਤਸ਼ੱਦਦਾਂ ਕੀਤੀਆਂ ਕਿ ਇਸ ਫਲਾਨੇ ਬੰਦੇ ਦਾ ਨਾਂ ਲਓ। ਇਹ ਮਸੰਦਾਂ ਨੇ ਸਾਡੀ ਸਿੱਖ ਕੌਮ ਚਲਾਉਣੀ ਹੈ? ਮੈਨੂੰ ਇਹ ਦੱਸੋ, ਇਹ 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 ਪਾਪੀ ਨਹੀਂ? ਇਹ ਇਹ ਦੋਸ਼ੀ ਨਹੀਂ? ਇਹ ਬਿਲਕੁਲ ਦੋਸ਼ੀ ਨੇ ਜਨਾਬ, ਔਰ ਇਹਨਾਂ ਨੂੰ ਸਜ਼ਾ ਅਸੀਂ ਦਿਆਂਗੇ। ਦੇਖੋ, ਜਾਂ ਟਾਂਡਿਆਂ ਵਾਲੀ ਨਹੀਂ ਜਾਂ ਭਾਂਡਿਆਂ ਵਾਲੀ ਨਹੀਂ, ਜਾਂ ਤੇ ਇਹ ਜਾਂ ਤੇ ਇਹ ਨਹੀਂ ਜਾਂ ਅਸੀਂ ਨਹੀਂ। ਜੇ ਇਹ ਜੇ ਇਹ ਅਸੀਂ ਛੱਡਤੇ ਨਾ ਤੇ ਫਿਰ ਇਹ ਜੋ ਰਿਵਰਸ ਹੋਣਾ ਨਾ, ਇਹ ਸਾਡੇ ਵੱਲ ਨੂੰ ਆਣਾ ਫਿਰ। ਔਰ ਇਸ ਕਰਕੇ ਮੈਂ ਕਹਿੰਦਾ
ਸਿੱਧੂ ਸਾਹਿਬ, ਪੋਲਰਾਈਜੇਸ਼ਨ ਬੰਦ ਹੋਣੇ ਚਾਹੀਦੇ ਆ। ਕਿਆ ਅੱਗੇ ਤੋਂ ਕੋਈ ਵੀ ਸਿਆਸੀ ਪਾਰਟੀ ਕਿਤੇ ਵੀ ਜਾਵੇ, ਡੇਰੇ ਵਾਲਿਆਂ ਡੇਰੇ ਵਾਲਿਆਂ ਕੋਲ ਜਾ ਕੇ ਜਿਹੜੇ ਵੋਟ ਮੰਗੇ ਜਾਂਦੇ ਆ, ਕਿਆ ਉਹ ਬੰਦ ਹੋਣੇ ਚਾਹੀਦੇ?
ਭਾਈ ਕਿਹੜੀ ਪੋਲਰਾਈਜੇਸ਼ਨ ਹੈ ਇਹ ਬੋਲਦਾ? ਮੇਰੀ ਇੱਕ ਯਾਰ, ਮੇਰੀ ਇੱਕ ਗੱਲ ਨੂੰ ਸੁਣ ਯਾਰ, ਉਹ ਬਾਰ-ਬਾਰ ਆਪਾਂ ਦੁਹਰਾਈਏ ਨਾ, ਤੈਨੂੰ ਵੀ ਪਤਾ ਵੀ ਉਹ ਗੋਡਿਆਂ 'ਚ ਬੈਠੇ ਨੇ, ਤੈਨੂੰ ਵੀ ਪਤਾ ਇਹਨਾਂ ਨੇ ਸੌ ਕਰੋੜ।
ਡੇ- ਸਿਰਫ ਸਿਰਸੇ ਵਾਲਾ ਨਹੀਂ, ਬਾਕੀ ਵੀ।
ਮੈਂ ਇਹਨੂੰ ਪੁੱਛਦਾ ਵੀ ਦੱਸੋ ਸਰਦਾਰ ਬਾਦਲ ਸੌ ਕਰੋੜ ਕਿੱਥੇ ਆ? ਉਹ ਸੌ ਕਰੋੜ ਦੀਆਂ।
ਫਰੀਦਕੋਟ ਤੋਂ ਜਗਤਾਰ ਦੋਸਾਂਝ, A T V news. Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।